ਅੱਜ ਦੀ ਇਹ ਵੀਡੀਓ ਖਾਸ ਪੰਜਾਬੀਆਂ ਵਾਸਤੇ ਆ। ਜੇ ਤੁਸੀਂ ਵੀ ਪੰਜਾਬੀ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅੱਜ ਤੁਹਾਨੂੰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਬਾਰੇ ਇੱਕ ਅਜਿਹੀ ਜਾਣਕਾਰੀ ਦੇਣ ਵਾਲੇ ਆ ਜੋ 99% ਬੰਦਿਆਂ ਨੂੰ ਨਹੀਂ ਪਤਾ ਹੋਏਗੀ। ਜੇ ਤੁਹਾਨੂੰ ਇਸ ਜਾਣਕਾਰੀ ਬਾਰੇ ਪਹਿਲਾਂ ਪਤਾ ਸੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਨਹੀਂ ਪਤਾ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜੋ ਹੋਰ ਵੀ ਲੋਕਾਂ ਨੂੰ ਇਸ ਬਾਰੇ ਪਤਾ ਚੱਲ ਪਾਏ। ਆਜੋ ਦੇਖਦੇ ਹਾਂ ਵੀਡੀਓ ਤੇ ਦੱਸਿਓ ਕਮੈਂਟ ਕਰਕੇ।
ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ, ਨੰਬਰ 1। ਨੰਬਰ 2, ਇਹ ਅਕਾਲ ਤਖਤ ਸਾਹਿਬ ਹੈ। ਇਹ ਟੇਢਾ ਕਿਉਂ ਆ, ਕੋਈ ਦੱਸ ਸਕਦਾ? ਹਰ ਗੁਰਦੁਆਰਾ ਸਾਹਿਬ ਜਿਹਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ, ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ। ਕਿਉਂ ਲੱਗਿਆ ਬੇਟਾ, ਇਹ ਤੁਸੀਂ ਦੱਸ ਸਕਦੇ ਹੋ? ਆਹ ਜਿਹੜੀ ਜਗ੍ਹਾ ਹੈ, ਇਸ ਜਗ੍ਹਾ ਦੇ ਉੱਤੇ ਇੱਕ ਟਾਵਰ ਬਣਾਇਆ ਸੀਗਾ, ਉਹਦਾ ਨਾਮ ਸੀ ਲਾਲ ਚਬੂਤਰਾ। ਇਸ ਜਗ੍ਹਾ ਤੇ ਬਣਾਇਆ ਸੀ ਈਸਾਈਆਂ ਨੇ ਗਿਰਜਾ ਘਰ, ਜਿੱਥੇ ਬਾਬਾ ਬੁੱਢਾ ਜੀ ਦੀ ਬੇਰੀ ਹੈ। ਇਸ ਜਗ੍ਹਾ ਤੇ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ। ਦਰਬਾਰ ਸਾਹਿਬ ਦੇ ਨੇੜੇ ਤੇੜੇ 84 ਬੁੰਗੇ ਸੀ, ਸਾਰੇ ਬੁੰਗੇ ਤੋੜ ਦਿੱਤੇ ਨੇ, ਕੇਵਲ ਇੱਕੋ ਬੁੰਗਾ ਬਚਿਆ, ਰਾਮਗੜੀਆ ਬੁੰਗਾ। ਇੱਕ ਹੋਰ ਚੀਜ਼ ਜਿਹੜੀ ਸਭ ਤੋਂ ਕੀਮਤੀ ਸੁਣਨ ਵਾਲੀ ਹੈ, ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਧਿਆਨ ਨਾਲ ਦੇਖਣੀਆਂ ਨੇ। ਇਧਰੋਂ ਦਰਬਾਰ ਸਾਹਿਬ ਜੀ ਦਾ ਮੱਥਾ ਟੇਕਦੇ ਆ ਨਾ, ਦੁਨੀਆ 'ਚ ਜਿੰਨੇ ਮੰਦਿਰ ਬਣੇ ਨੇ ਉਹਨਾਂ ਦੇ ਸਾਹਮਣੇ ਤੋਂ ਸੂਰਜ ਚੜ੍ਹਦਾ ਹੈ, ਠੀਕ ਹੈ ਜੀ, ਸੂਰਜ ਵੱਲ ਮੂੰਹ ਹੁੰਦਾ ਹੈ। ਇੱਥੇ ਸਾਹਮਣੇ ਸੂਰਜ ਨਹੀਂ ਚੜ੍ਹਦਾ, ਇੱਥੇ ਬਿਲਕੁਲ ਪਿੱਛੇ ਤੋਂ ਸੂਰਜ ਚੜ੍ਹਦਾ ਹੈ, ਠੀਕ। ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ, ਨੰਬਰ 1। ਨੰਬਰ 2, ਇਹ ਅਕਾਲ ਤਖਤ ਸਾਹਿਬ ਹੈ। ਇਹ ਟੇਢਾ ਕਿਉਂ ਆ, ਕੋਈ ਦੱਸ ਸਕਦਾ? ਇਹ ਐਦਾਂ ਨਹੀਂ ਹੈ, ਇਹ ਇਸ ਤਰੀਕੇ ਨਾਲ ਟੇਢਾ ਹੈ। ਕਿਉਂ ਹੈ ਟੇਢਾ ਪਤਾ ਬੇਟਾ? ਕਿਉਂਕਿ ਇੱਕ ਇਹ ਚੀਜ਼, ਇੱਕ ਇਹ ਗੁੰਮਟ ਵੇਖੋ ਤੁਸੀਂ, ਇਹ ਗੁੰਮਟ ਉੱਚਾ ਹੈ ਤੇ ਉਹ ਗੁੰਮਟ ਨੀਵਾਂ। ਇਹਦੇ ਪਿੱਛੇ ਵੀ ਇੱਕ ਲੌਜਿਕ ਹੈ। ਇਹਦੇ ਪਿੱਛੇ ਕੀ ਲੌਜਿਕ ਹੈ? ਜਿਹੜਾ ਸਾਹਮਣੇ ਵਾਲਾ ਦਰਬਾਰ ਸਾਹਿਬ ਦਾ ਗੁੰਮਟ ਬਣਿਆ ਹੋਇਆ, ਉਹ ਬੈਠਵਾ ਨਿਮਰਤਾ ਦਾ ਪ੍ਰਤੀਕ ਹੈ, ਠੀਕ। ਉਹ ਦਰਸਾਉਂਦਾ ਸਾਨੂੰ ਨਿਮਰਤਾ ਕਿ ਸਾਡੇ ਵਿੱਚ ਅਸੀਂ ਗੁਰਬਾਣੀ ਅਭਿਆਸ ਬਾਣੀ ਨਾਲ ਜੁੜ ਕੇ ਸਰਬੱਤ ਦਾ ਭਲਾ ਕਰਦੇ ਹਾਂ, ਨਿਮਰਤਾ ਉੱਥੇ ਅੰਦਰ ਸਾਨੂੰ ਸਿਖਾਈ ਜਾਂਦੀ ਹੈ। ਲੇਕਿਨ ਨਿਮਰਤਾ ਦੇ ਅੱਗੇ ਨਾਲ ਦੀ ਨਾਲ ਹੀ ਖਾਲਸਾ ਜਿਹੜਾ ਮੀਰੀ ਪੀਰੀ ਦਾ, ਇਹ ਜਿਹੜੇ ਦੋ ਨਿਸ਼ਾਨ ਸਾਹਿਬ ਨੇ ਨਾ ਜੀ, ਇਹ ਇੱਕ ਛੋਟਾ ਇੱਕ ਵੱਡਾ ਨਿਸ਼ਾਨ ਸਾਹਿਬ ਹੈ। ਆਪਾਂ ਮੀਰੀ ਪੀਰੀ ਦੀ ਗੱਲ ਕੀਤੀ ਸੀ, ਇੱਕ ਮੀਰੀ ਦਾ ਤੇ ਇੱਕ ਪੀਰੀ ਦਾ।
ਤੇ ਇਹ ਜਿਹੜਾ ਗੁੰਮਟ ਹੈ, ਠੀਕ, ਇਹ ਮੀਰੀ ਦਾ ਗੁੰਮਟ ਸਾਹਿਬ ਆ, ਪੀਰੀ ਦਾ, ਉਹ ਨਿਮਰਤਾ ਦਾ ਪ੍ਰਤੀਕ ਹੈ। ਤੇ ਇਹ ਗੁੰਮਟ ਸਾਹਿਬ ਕਾਹਦਾ ਪ੍ਰਤੀਕ ਹੈ? ਚੜ੍ਹਦੀ ਕਲਾ ਦਾ ਪ੍ਰਤੀਕ। ਅਸੀਂ ਨਿਮਰਤਾ ਵਿੱਚ ਵੀ ਹੈ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ। ਅਗਲੀ ਗੱਲ, ਜਿਹਦਾ ਅਕਾਲ ਤਖਤ ਸਾਹਿਬ ਤੇ ਜਿਹੜਾ ਸਾਹਮਣੇ ਜਿੱਥੇ ਸਿੰਘ ਸਾਹਿਬ ਖੜੇ ਹੁੰਦੇ ਨੇ, ਇੱਥੋਂ ਸਾਹਮਣੇ ਦਰਬਾਰ ਸਾਹਿਬ ਦੇ ਅੰਦਰ ਪ੍ਰਕਾਸ਼ ਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੁੰਦੇ ਨੇ। ਇਹ ਉਹ ਧਰਮ ਹੈ ਤੇ ਇਹ ਕੀ ਹੈ? ਧਰਮ ਦੇ ਸਾਹਮਣੇ ਕੀ ਹੈ? ਹਾਂਜੀ, ਧਰਮ ਦੇ ਸਾਹਮਣੇ ਕੀ ਹੈ? ਬਸ ਮੱਥਾ ਟੇਕਣ ਜੋਗੇ ਰਹਿ ਗਏ ਅਸੀਂ। ਧਰਮ ਦੇ ਸਾਹਮਣੇ ਕੀ ਹੈ? ਦੋ ਹੀ ਨੇ ਨਾ। ਇੱਕ ਪੋਲਿਟਿਕਸ ਕਹਿੰਦੇ ਹੋ ਤੁਸੀਂ, ਕੀ ਕਵਾਂਗੇ ਉਹਨੂੰ? ਰਾਜਨੀਤੀ। ਕੀ ਕਵਾਂਗੇ ਅਸੀਂ? ਰਾਜਨੀਤੀ। ਰਾਜਨੀਤੀ ਦੇ ਸਾਹਮਣੇ ਧਰਮ ਹੈ। ਇੱਥੋਂ ਜਦੋਂ ਸਿੰਘ ਸਾਹਿਬ ਖੜੇ ਹੋਣਗੇ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਦਿਖਾਈ ਦੇਗਾ। ਰਾਜਨੀਤੀ ਦੇ ਸਾਹਮਣੇ ਧਰਮ ਹੈ, ਲੇਕਿਨ ਜਦੋਂ ਉੱਥੇ ਗ੍ਰੰਥੀ ਸਿੰਘ ਬੈਠਾ ਤੇ ਇੱਥੇ ਇਹ ਦਿਖਾਈ ਨਹੀਂ ਦਿੰਦਾ, ਕਿਉਂਕਿ ਧਰਮ ਦੇ ਸਾਹਮਣੇ ਰਾਜਨੀਤੀ ਫਿੱਕੀ ਹੈ। ਦੂਜੀ ਗੱਲ, ਜਦੋਂ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕੋਗੇ, ਠੀਕ ਹੈ, ਇੱਥੇ ਵੀ ਪ੍ਰਕਾਸ਼ ਹੈ ਮਹਾਰਾਜ ਦਾ। ਜਦੋਂ ਅਕਾਲ ਤਖਤ ਸਾਹਿਬ ਨਮਸਕਾਰ ਹੋਏਗੀ, ਪਿੱਠ ਦਰਬਾਰ ਸਾਹਿਬ ਵੱਲ ਨਹੀਂ ਹੋਏਗੀ, ਪਿੱਠ ਉਧਰ ਹੋਊਗੀ, ਉਧਰੋਂ ਇੱਧਰ ਮੱਥਾ ਟੇਕਾਂਗੇ ਤੇ ਨਾ ਇੱਧਰ ਪਿੱਠ ਹੋ ਰਹੀ ਹੈ ਤੇ ਨਾ ਉਧਰ ਪਿੱਠ ਹੋ ਰਹੀ ਹੈ। ਕਿੱਡੀ ਲੌਜੀਕ ਹੈ। ਅਗਲੀ ਗੱਲ, ਜਿਹੜਾ ਦਰਬਾਰ ਸਾਹਿਬ ਦਾ ਏਰੀਆ ਇਹ ਹੈਗਾ 67 ਫੁੱਟ, ਇਹ ਜਿਹੜੇ ਪਰਕਰਮਾ ਨੇ ਇਹ 84 ਫੁੱਟ ਨੇ, 84 ਕਦਮ ਚੱਲ ਕੇ ਜਾਂਦੇ ਆ। ਇੱਕ ਹੋਰ ਜਿਹੜੀ ਇਹ ਛੋਟੇ ਛੋਟੇ ਗੁੰਮਟੀਆਂ ਲੱਗੀਆਂ ਹੋਈਆਂ ਨੇ, ਦੇਖ ਰਹੇ ਹੋ, ਛੋਟੇ ਛੋਟੇ ਗੁੰਮਟ ਲੱਗੇ ਨੇ ਸਾਈਡਾਂ ਤੇ, ਇਸ ਸਾਈਡ ਵੀ ਤੇ ਉਸ ਸਾਈਡ ਵੀ। ਇਹਨਾਂ ਦੀ ਗਿਣਤੀ ਹੈ ਟੋਟਲ 19 ਗਿਣਤੀ ਹੈ। ਕਿੰਨੀ ਗਿਣਤੀ ਹੈ?
19।
19। ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਕਰਦੇ ਆ ਨਾ, ਇੱਕ ਅੰਗ ਦੇ ਉੱਤੇ 19 ਲਾਈਨਾਂ ਹੁੰਦੀਆਂ ਨੇ। 19 ਲਾਈਨਾਂ ਇਸ ਪਾਸੇ ਤੇ 19 ਲਾਈਨਾਂ ਉਸ ਪਾਸੇ, ਯਾਨੀ ਕਿ ਇਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਅਗਲੀ ਗੱਲ ਹੋਰ, ਹਰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ, ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ। ਕਿਉਂ ਲੱਗਿਆ ਬੇਟਾ, ਇਹ ਤੁਸੀਂ ਦੱਸ ਸਕਦੇ ਹੋ? ਬਹੁਤ ਕੁਝ ਸਿੱਖਣ ਵਾਲਾ ਹੈ। ਇਹਦੇ ਦਰਬਾਰ ਸਾਹਿਬ ਮੱਥਾ ਟੇਕਦੇ ਆ। ਹੁਣ ਤੁਸੀਂ ਥੋੜਾ ਜਿਹਾ ਧਿਆਨ ਨਾਲ ਆਪਣਾ ਇੱਕ ਵਾਰ ਅੱਖਾਂ ਬੰਦ ਕਰਕੇ ਫੇਰ ਦੁਬਾਰਾ ਖੋਲਿਓ, ਇਹਨੂੰ ਸ਼ਿਪ ਦੇਖਿਓ ਕਿੱਧਰ ਨੂੰ ਜਾਂਦਾ। ਸ਼ਿਪ ਚੱਲਦਾ ਹੁੰਦਾ ਨਾ, ਉਹ ਸ਼ਿਪ ਚੱਲਦਾ ਤਾਂ ਸ਼ਿਪ ਦੇ ਅੱਗੇ ਉਹਦਾ ਝੰਡਾ ਲੱਗਿਆ ਹੁੰਦਾ ਤੇ ਸ਼ਿਪ ਏਦਾਂ ਚੱਲਦਾ, ਠੀਕ ਹੈ। ਅਸੀਂ ਇੱਕ ਉਹ ਬਾਣੀ ਦੇ ਜਹਾਜ਼ ਵਿੱਚ, ਇਹ ਉਹ ਸ਼ਿਪ ਹੈ, ਇਹ ਉਹ ਜਗ੍ਹਾ ਜਿੱਥੇ ਚਾਰੇ ਧਰਮਾਂ ਦੇ ਲੋਕ ਆ ਜਾਂਦੇ ਨੇ ਜੀ। ਇਹ ਇੱਕ ਜਦੋਂ ਦਰਬਾਰ ਸਾਹਿਬ ਦੇ ਇਸ ਕੋਨੇ ਤੇ ਖੜੇ ਹੋ ਕੇ ਦਰਸ਼ਨ ਕਰੋਗੇ ਤਾਂ ਤੁਹਾਨੂੰ ਸ਼ਿਪ ਵਾਂਗੂ ਚੱਲਦਾ ਹੋਇਆ ਦਿਖਾਈ ਦੇਵੇਗਾ। ਅਗਲੀ ਗੱਲ, ਸਰੋਵਰ ਜਿਹੜਾ ਹੈ, ਸਰੋਵਰ ਚੌਰਸ ਨਹੀਂ ਹੈ, ਸਰੋਵਰ ਚੌਰਸ ਨਹੀਂ ਹੈ। ਇੱਕ ਪਾਸੇ 490 ਫੁੱਟ ਹੈ, ਇੱਕ ਪਾਸੇ 500 ਫੁੱਟ ਹੈ। ਇੱਕ ਪਾਸੇ 490 ਫੁੱਟ ਹੈ, ਇੱਕ ਪਾਸੇ 500 ਫੁੱਟ ਹੈ। ਫਿਰ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਨਿਰਮਾਣ ਕੀਤਾ ਜਾਂਦਾ, ਦੁਨੀਆ ਦੇ ਵਿੱਚ ਜਦੋਂ ਵੀ ਕੋਈ ਗ੍ਰਹਿ ਬਣਾਇਆ ਜਾਂਦਾ, ਉਹਨੂੰ ਬਣਾਉਂਦੇ ਨੇ ਵਾਸਤੂ ਸ਼ਾਸਤਰ ਦੇ ਨਾਲ। ਕੀ ਕਰਦੇ ਨੇ ਵੀ ਤੁਹਾਡਾ ਉੱਤਰ, ਦੱਖਣ, ਪੂਰਬ, ਪੱਛਮ, ਈਸ਼ਾਨ ਕੋਣ, ਅਗਨੀ ਕੋਣ, ਵਾਟਰ ਕੋਣ, ਇਹ ਬਣਾਏ ਜਾਂਦੇ ਨੇ। ਦੁਨੀਆ ਦੇ ਵਿੱਚ ਅਸੀਂ ਇੰਨੇ ਕੁ ਭਰਮ ਜਾਲ ਵਿੱਚ ਫਸੇ ਹੋਏ ਆ ਕਿ ਅਸੀਂ ਆਪਣੀ ਬਿਲਡਿੰਗ ਬਣਾਉਣ ਲੱਗਿਆ ਉੱਤਰ, ਦੱਖਣ, ਪੂਰਬ, ਪੱਛਮ ਦੇਖਦੇ ਆ। ਜਿਹੜਾ ਦਰਬਾਰ ਸਾਹਿਬ ਹੈ, ਇਹਦੇ ਚਾਰ ਕੋਨੇ ਤੇ ਚੌਰਸ ਨਾ ਉੱਤਰ ਵਿੱਚ ਹੈ, ਨਾ ਦੱਖਣ ਵਿੱਚ ਹੈ, ਨਾ ਪੂਰਬ ਵਿੱਚ ਹੈ, ਨਾ ਪੱਛਮ ਵਿੱਚ ਹੈ, ਨਾ ਅਗਨੀ ਕੋਣ ਵਿੱਚ ਹੈ, ਨਾ ਈਸ਼ਾਨ ਕੋਣ ਵਿੱਚ ਹੈ, ਨਾ ਪ੍ਰਿਥਵੀ ਕੋਣ ਵਿੱਚ ਹੈ, ਨਾ ਜਲ ਕੋਣ ਵਿੱਚ ਹੈ। ਇਹ ਦਰਬਾਰ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੈ। ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ। ਦਰਬਾਰ ਸਾਹਿਬ ਇਹ ਦੱਸਦਾ ਕਿ ਜੇ ਤੁਸੀਂ ਇੱਥੇ ਨਮਸਕਾਰ ਕਰਨ ਆਇਓ ਨਾ, ਤਾਂ ਵਾਸਤੂ ਸ਼ਾਸਤਰ ਤੋਂ ਉੱਤੇ ਉੱਠ ਖੜੋ, ਵਹਿਮਾਂ ਭਰਮਾਂ ਚੋਂ ਉੱਤੇ ਉੱਠ ਖੜੋ। ਤੁਹਾਡੇ ਘਰੋਂ ਜਦੋਂ ਗੁਰਬਾਣੀ ਦੀਆਂ ਪਹਿਲੀਆਂ ਕਿਰਨਾਂ ਆਉਣਗੀਆਂ, ਉਹ ਸਾਰੇ ਦੋਸ਼ ਨਹੀਂ, ਤੁਹਾਡੇ ਘਰਾਂ ਦੇ ਵੀ ਦੋਸ਼ ਦੂਰ ਕਰ ਦੇਣਗੀਆਂ। ਸਿੱਖ ਕਦੇ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪਏਗਾ। ਇਹ ਦਰਬਾਰ ਸਾਹਿਬ ਜੀ ਦੀ ਇੱਥੋਂ ਜਾਣਕਾਰੀ ਮਿਲਦੀ ਹੈ।
ਵੀਡੀਓ ਥੋੜੀ ਲੰਬੀ ਸੀ, ਪਰ ਨੌਲੇਜ ਸਾਰਿਆਂ ਦੇ ਜਾਣਕਾਰੀ ਵਾਲੀ ਸੀਗੀ। ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਹਾਨੂੰ ਪਹਿਲਾਂ ਇਸ ਚੀਜ਼ ਬਾਰੇ ਪਤਾ ਸੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਨਹੀਂ ਪਤਾ ਸੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।